ਆਖਰਕਾਰ ਸਿੱਧੂ ਪਰਿਵਾਰ ਹੁਣ ਅੱਗੇ ਕੀ ਕਰੂਗਾ? ਨਵਜੋਤ ਕੌਰ ਸਿੱਧੂ ਨੇ ਰਾਹੁਲ ਗਾਂਧੀ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਉਧਰ ਆਮ ਆਦਮੀ ਪਾਰਟੀ ਦੇ ਕਿਹੜੇ MLA ਹੁਣ ਵਿਦੇਸ਼ ਭੱਜਣ ਦੀ ਫਿਰਾਕ ਦੇ ਵਿੱਚ ਨੇ? ਇਸੇ ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ ਦੇ ਅਸਤੀਫੇ ਦੀ ਮੰਗ ਉੱਠੀ ਹੈ। ਆਖਰਕਾਰ ਕੀ ਹੁਣ ਪੰਜਾਬ ਦੇ ਵਿੱਚ ਰਾਸ਼ਟਰਪਤੀ ਰਾਜ ਲੱਗਣ ਜਾ ਰਿਹਾ ਹੈ? ਇਸ ਸਭ ਨੂੰ ਲੈ ਕੇ ਚਰਚਾ ਕਰਦੇ ਹਾਂ ਸਾਡੇ ਖਾਸ ਪ੍ਰੋਗਰਾਮ ਮੁੱਦਾ ਔਨ ਪੁਆਇੰਟ ਦੇ ਵਿੱਚ। ਇਸ ਸਮੇਂ ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਨਵਜੋਤ ਕੌਰ ਸਿੱਧੂ ਨੂੰ ਕਾਂਗਰਸ ਪਾਰਟੀ ਨੇ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਹੈ, ਆਖਰਕਾਰ ਕੀ ਹੈ ਪੂਰਾ ਮਾਮਲਾ?
ਗਗਨ, ਗੱਲ ਜਿਹੜੀ ਹੈ ਉਹ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਰਾਹੀਂ ਨੇੜੇ ਲੱਗੀ ਹੋਈ ਸੀਗੀ। ਹਾਲੇ ਤੱਕ ਕਾਂਗਰਸ ਦੇ ਸੂਤਰਾਂ ਤੋਂ ਇਹ ਖਬਰ ਨਹੀਂ ਆਈ ਕਿ ਗੱਲ ਟੁੱਟੀ ਕਿੱਥੋਂ ਤੇ ਕਿਵੇਂ ਟੁੱਟੀ, ਪਰ ਗੱਲ ਟੁੱਟ ਗਈ ਹੈ ਤੇ ਤੜਕ ਕਰਕੇ ਟੁੱਟ ਗਈ ਹੈ। ਡਾਕਟਰ ਨਵਜੋਤ ਕੌਰ ਸਿੱਧੂ ਨੇ ਇੱਕ ਵਾਰ ਫਿਰ ਤੋਪਾਂ ਜਿਹੜੀਆਂ ਨੇ ਆਪਣੀਆਂ ਸਿਆਸੀ, ਉਹ ਕਾਂਗਰਸ ਹਾਈਕਮਾਨ ਵੱਲ ਬੀੜ ਦਿੱਤੀਆਂ ਨੇ। ਉਹਨਾਂ ਨੇ ਇੱਥੋਂ ਤੱਕ ਲੋਕ ਸਭਾ 'ਚ ਵਿਰੋਧੀ ਧਿਰ ਦੇ ਆਗੂ ਤੇ ਕਾਂਗਰਸ ਦੇ ਸੀਨੀਅਰ ਆਗੂ ਨੇ ਰਾਹੁਲ ਗਾਂਧੀ, ਉਹਨਾਂ ਨੂੰ ਪੱਪੂ ਤੱਕ ਆਖਣ ਦੀ ਗੱਲ ਕਹਿ ਦਿੱਤੀ ਹੈ। ਉਧਰ ਇਸ ਦਾ ਖੁਲਾਸਾ ਉਹਨਾਂ ਨੂੰ ਪਾਰਟੀ ਚੋਂ ਕੱਢੇ ਜਾਣ ਦਾ ਭੂਪੇਸ਼ ਬਘੇਲ, ਜੋ ਕਿ ਪੰਜਾਬ ਮਾਮਲਿਆਂ ਦੇ ਜਨਰਲ ਸਕੱਤਰ ਨੇ, ਇੰਚਾਰਜ ਨੇਗੇ, ਉਹਨਾਂ ਨੇ ਕੀਤਾ ਹੈ। ਡਾਕਟਰ ਸਿੱਧੂ ਨੇ ਬਹੁਤ ਚੀਜ਼ਾਂ ਕਹੀਆਂ ਨੇ, ਇਹ ਚੀਜ਼ਾਂ ਸਪਸ਼ਟ ਵੀ ਨੇ, ਇਹ ਚੀਜ਼ਾਂ ਕਾਰਜਸ਼ੈਲੀ 'ਚ ਕਿਤੇ ਨਾ ਕਿਤੇ ਵਿਖਾਈ ਦੇ ਜਾਂਦੀਆਂ ਨੇ। ਕਾਂਗਰਸ ਹਾਈਕਮਾਨ ਫੈਸਲੇ ਲੈਣ 'ਚ, ਨੀਤੀਆਂ ਘੜਨ ਦੇ ਵਿੱਚ ਕੁਵੇਲ ਕਰਦੀ ਹੈ। ਬੇਸ਼ੱਕ ਉਹਨਾਂ ਦਾ ਕੋਈ ਪਾਰਟੀ ਦਾ ਸਿਸਟਮ ਹੈ ਕਿ ਆਲ ਇੰਡੀਆ ਕਾਂਗਰਸ ਕਮੇਟੀ 'ਚ ਜਾਣਾ, ਕਾਂਗਰਸ ਵਰਕਿੰਗ ਕਮੇਟੀ 'ਚ ਜਾਂਦੀਆਂ ਨੇ ਚੀਜ਼ਾਂ, ਕਿਉਂਕਿ ਉੱਥੇ ਸੁਖਬੀਰ ਸਿੰਘ ਬਾਦਲ ਵਾਂਗੂ ਕੋਈ ਇਕੱਲਾ ਵਿਅਕਤੀ ਪ੍ਰਧਾਨ ਨਹੀਂ ਹੈ ਕਾਂਗਰਸ ਦੇ ਵਿੱਚ। ਹਾਲਾਂਕਿ ਗਾਂਧੀ ਪਰਿਵਾਰ ਦਾ ਜੋ ਕਿਹਾ ਉਹ ਸੱਚ ਮੰਨਿਆ ਜਾਣ ਵਾਲੀ ਸਥਿਤੀ ਕਾਂਗਰਸ ਦੇ ਅੰਦਰ ਵੀ ਹੈ, ਪਰਿਵਾਰਵਾਦ ਉੱਥੇ ਬਹੁਤ ਤਗੜੇ ਪੱਧਰ ਤੇ ਹੈ, ਪਰ ਫਿਰ ਵੀ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਪ੍ਰੋਸੈਸ ਦੇ ਥਰੂ ਚੱਲਦੀਆਂ ਨੇ। ਡਾਕਟਰ ਸਿੱਧੂ ਕਹਿੰਦੇ ਕਿ 6-6 ਮਹੀਨੇ ਲਾ ਦਿੱਤੇ ਜਾਂਦੇ ਨੇ ਰਾਹੁਲ ਗਾਂਧੀ ਦੇ ਵੱਲੋਂ ਫੈਸਲੇ ਲੈਣ ਦੇ ਲਈ। ਪੰਜਾਬ ਦੇ ਵਿੱਚ ਪੰਜਾਬ ਨੂੰ ਲੈ ਕੇ ਰਾਹੁਲ ਗਾਂਧੀ ਗੰਭੀਰ ਹੈ ਜਾਂ ਨਹੀਂ ਹਨ? ਇਸੇ ਨਾਲ ਹੀ ਉਹਨਾਂ ਨੇ ਕਿਹਾ ਕਿ ਉਹ ਤਾਂ ਕੁਝ ਲੋਕ ਜੇਬਾਂ ਭਰਨ ਦੇ ਲਈ ਲੱਗੇ ਹੋਏ ਨੇ। ਯਾਨੀ ਕਿ ਡਾਕਟਰ ਸਿੱਧੂ ਨੇ ਮੈਨੂੰ ਲੱਗਦਾ ਕਿ ਜਿਹੜੀ ਗੱਲ ਥੋੜੀ ਬਹੁਤ ਨੇੜੇ ਲੱਗੀ ਸੀ ਉਹਨੂੰ ਜਮਾਂ ਹੀ ਵਿਚਕਾਰ ਲਿਆ ਕੇ ਤੋੜ ਦਿੱਤਾ। ਤੇ ਜਿਹੜਾ ਦੂਸਰਾ ਧੜਾ, ਜਿਹੜਾ ਧੜਾ ਚਾਹੁੰਦਾ ਨਹੀਂ ਕਿ ਡਾਕਟਰ ਸਿੱਧੂ ਰਹਿਣ, ਉਹਦੇ ਲਈ ਇਹ ਖੁਸ਼ੀ ਦੀ ਵੀ ਗੱਲ ਹੈ। ਤੇ ਭੂਪੇਸ਼ ਬਘੇਲ ਨੂੰ ਇੱਕ ਤਰ੍ਹਾਂ ਨਾਲ ਉਸ ਧੜੇ ਦਾ ਸਪੋਕਸਪਰਸਨ ਹੀ, ਬੁਲਾਰਾ ਹੀ ਸਮਝਿਆ ਜਾਵੇ। ਤੇ ਇਹ ਮੈਨੂੰ ਲੱਗਦਾ ਕਿ ਉਸ ਧੜੇ ਦੀ ਤੇ ਡਾਕਟਰ ਸਿੱਧੂ ਦੀ ਜਿਹੜੀ ਆਪਸੀ ਖਹਿਬਾਜੀ ਹੈ, ਇਹ ਉਹਦਾ ਨਤੀਜਾ ਹੈ। ਪਰ ਕੁਝ ਲੋਕ, ਖਾਸ ਕਰਕੇ ਸਾਬਕਾ ਮੁੱਖ ਮੰਤਰੀ ਚੰਨੀ, ਇਸ ਨੂੰ ਨੇੜੇ ਲਾਉਣ ਦੀ ਕੋਸ਼ਿਸ਼ ਦੇ ਵਿੱਚ ਸੀਗੇ। ਹਾਲਾਂਕਿ ਅੱਗੇ ਕੀ ਹੋਣਾ ਹੈ ਕੀ ਨਹੀਂ ਹੋਣਾ, ਇਹਦੇ ਬਾਰੇ ਤਾਂ ਅੱਗੇ ਜਾ ਕੇ ਗੱਲ ਕਰਦੇ ਹਾਂ, ਪਰ ਇੱਕ ਗੱਲ ਸਪਸ਼ਟ ਹੈ ਕਿ ਡਾਕਟਰ ਸਿੱਧੂ ਬੋਲਣ ਲੱਗਿਆਂ ਅੱਗਾ ਪਿੱਛਾ ਨਹੀਂ ਦੇਖਦੇ। ਸਿਆਸਤ ਦੇ ਵਿੱਚ ਨਵਜੋਤ ਸਿੰਘ ਸਿੱਧੂ ਨੇ ਵੀ ਸੋਨੀਆ ਗਾਂਧੀ ਦੇ ਬਾਰੇ ਬੜੀਆਂ ਤਲਖ ਟਿੱਪਣੀਆਂ ਕੀਤੀਆਂ ਸੀਗੀਆਂ, ਰਾਹੁਲ ਗਾਂਧੀ ਦੇ ਬਾਰੇ, ਇੱਥੋਂ ਤੱਕ ਕਿ ਡਾਕਟਰ ਮਨਮੋਹਨ ਸਿੰਘ ਵਰਗੀ ਸਾਦਾ ਸੁਭਾਅ ਸ਼ਖਸੀਅਤ ਬਾਰੇ ਵੀ ਬਹੁਤ ਤਲਖ ਟਿੱਪਣੀਆਂ ਕੀਤੀਆਂ ਸੀ। ਆਖਿਰਕਾਰ ਉਹ ਫਿਰ ਕਾਂਗਰਸ 'ਚ ਵੀ ਆ ਗਏ, ਫਿਰ ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਵੀ ਬਣ ਗਏ। ਸਿਆਸਤਦਾਨਾਂ ਨੂੰ ਪਾਰਟੀ 'ਚ ਆਉਣ ਲੱਗਿਆਂ ਤੇ ਜਾਣ ਲੱਗਿਆਂ ਦੋਵੇਂ ਵਾਰਾਂ ਆਪਣੀ ਜਿਹੜੀ ਹੈ ਜ਼ਬਾਨ ਹੈ ਉੱਤੇ ਕਾਬੂ ਰੱਖਣ ਦੀ ਲੋੜ ਹੈ। ਹਾਲਾਂਕਿ ਕੀ ਪਤਾ ਨਵਜੋਤ ਸਿੰਘ ਸਿੱਧੂ ਕਹਿ ਦੇਣ ਕਿ ਆਪਾਂ ਫਿਰ ਕਾਂਗਰਸ 'ਚ ਚੱਲਦੇ ਹਾਂ, ਉਹਨਾਂ ਨੂੰ ਫਿਰ ਕਾਂਗਰਸ 'ਚ ਆਉਣਾ ਪੈ ਜਾਵੇ। ਇੱਕ ਇਹ ਗੱਲ ਇਹ ਸਪਸ਼ਟ ਨਹੀਂ ਕਿ ਡਾਕਟਰ ਸਿੱਧੂ ਨੇ ਤਾਂ ਅਸਤੀਫਾ ਦੇ ਦਿੱਤਾ ਸੀ, ਹੁਣ ਉਹਨਾਂ ਨੂੰ ਪਾਰਟੀ 'ਚੋਂ ਕੱਢਣ ਦਾ ਕੀ ਫਾਇਦਾ?
ਜੀ। ਹੂੰ
ਇਹ ਗੱਲ ਵੀ ਸਮਝੋਂ ਬਾਹਰ ਹੈ। ਤੁਸੀਂ ਉਹਨਾਂ ਦਾ ਅਸਤੀਫਾ ਪ੍ਰਵਾਨ ਕਰੋ, ਗੱਲ ਖਤਮ ਹੈ। ਉਹ ਤਾਂ ਤੁਹਾਨੂੰ ਪਹਿਲਾਂ ਹੀ ਅਲਵਿਦਾ ਕਹਿ ਚੁੱਕੇ ਨੇ। ਮੈਨੂੰ ਲੱਗਦਾ ਕਿ ਸਿਆਸੀ ਨਾਟਕਬਾਜ਼ੀ ਜਿਹੜੀ ਆ ਉਹ ਸਿੱਧੂ ਵਾਲੇ ਕੇਸ ਦੇ ਵਿੱਚ ਕਾਂਗਰਸ ਦਾ ਇੱਕ ਧੜਾ ਖੇਡਣ ਦੀ ਕੋਸ਼ਿਸ਼ ਕਰ ਰਹੇ ਹੈ ਜੀ।
ਹੂੰ ਅੱਗੇ ਸਿੱਧੂ ਪਰਿਵਾਰ ਕੀ ਕਰੂਗਾ ਬਾਜਵਾ ਸਾਹਿਬ?
ਗਗਨ, ਅੱਗੇ ਸਿੱਧੂ ਪਰਿਵਾਰ ਨੇ ਕਰਨਾ ਕੀ ਹੈ? ਸਿੱਧੂ ਪਰਿਵਾਰ ਕੋਲੇ ਦੋ ਤਿੰਨ ਆਪਸ਼ਨ ਬਚਦੀਆਂ ਨੇਗੀਆਂ। ਪਹਿਲੀ ਆਪਸ਼ਨ ਤਾਂ ਉਹ ਇਹ ਹੈ ਕਿ ਉਹ ਕਿਸੇ ਹੋਰ ਪਾਰਟੀ 'ਚ ਚਲੇ ਜਾਣ, ਜਿਵੇਂ ਕਿ ਉਹਨਾਂ ਦੇ ਭਾਜਪਾ 'ਚ ਜਾਣ ਦੀਆਂ ਚਰਚਾਵਾਂ ਸੀ ਕਿ ਉਹ ਭਾਜਪਾ 'ਚ ਚਲੇ ਜਾਣਗੇ, ਬੀਬਾ ਡਾਕਟਰ ਨਵਜੋਤ ਕੌਰ ਸਿੱਧੂ ਜਿਹੜੇ ਆ ਉਹ ਬਣ ਜਾਣਗੇ, ਅੰਮ੍ਰਿਤਸਰ ਪੂਰਬੀ ਤੋਂ ਵਿਧਾਨ ਸਭਾ ਦੀ ਚੋਣ ਲੜਨਗੇ, ਨਵਜੋਤ ਸਿੱਧੂ ਰਾਜ ਸਭਾ ਬਣ ਕੇ ਕੇਂਦਰੀ ਮੰਤਰੀ ਬਣ ਜਾਣਗੇ। ਪਰ ਜੋ
ਬਾਜਵਾ ਸਾਹਿਬ, ਇੱਥੇ ਮੈਂ ਇਹ ਵੀ ਕਹਿਣਾ ਚਾਹੂੰਗਾ ਕਿ ਅੱਜ ਜਦੋਂ ਨਵਜੋਤ ਕੌਰ ਸਿੱਧੂ ਨੇ ਟਵੀਟ ਕੀਤਾ ਜਿਸ ਦੇ ਵਿੱਚ ਉਹਨਾਂ ਨੇ ਰਾਹੁਲ ਗਾਂਧੀ ਤੇ ਨਿਸ਼ਾਨਾ ਵਿੰਧਿਆ, ਉੱਥੇ ਉਹਨਾਂ ਨੇ ਜਿਹੜਾ ਟੈਗ ਕੀਤਾ ਨੀਚੇ, ਜਿੱਥੇ ਆਮ ਆਦਮੀ ਪਾਰਟੀ ਦਾ ਹੈਸ਼ਟੈਗ ਸੀਗਾ, ਬੀਜੇਪੀ ਦਾ ਹੈਸ਼ਟੈਗ ਸੀ, ਕਾਂਗਰਸ ਦਾ ਹੈਸ਼ਟੈਗ ਸੀ, ਉੱਥੇ ਨਾਲ ਦੀ ਨਾਲ ਉਹਨਾਂ ਨੇ ਇੱਕ ਨਾਇਬ ਸਿੰਘ ਸੈਣੀ ਹਰਿਆਣਾ ਦੇ ਸੀਐਮ ਨੂੰ ਵੀ ਵਿੱਚ ਰੱਖਿਆ। ਇਹਦੇ ਵੀ ਸੰਕੇਤ ਸੀ ਕੁਝ।
ਬਿਲਕੁਲ ਇਹੀ ਸੰਕੇਤ ਨੇ। ਦੇਖੋ, ਨਾਇਬ ਸਿੰਘ ਸੈਣੀ ਇੰਨੀ ਦਿਨੀ ਪੰਜਾਬ ਦੇ ਵਿੱਚ ਹਿੰਮਤ ਵਿਸ਼ਵ ਸ਼ਰਮਾ ਬਣੇ ਹੋਏ ਆ ਅਸਾਮ ਵਾਲੇ। ਜਿੰਨੀਆਂ ਵੀ ਪਾਰਟੀ ਦੇ ਵਿੱਚ ਸ਼ਮੂਲੀਅਤਾਂ ਕਰਾਉਣੀਆਂ, ਜਿਵੇਂ ਕਿ ਉਹ ਨਾਰਥ ਈਸਟ 'ਚ ਕਰਾਉਂਦੇ ਸੀ, ਉਵੇਂ ਹੀ ਪੰਜਾਬ ਦੇ ਵਿੱਚ ਜੋ ਵੀ ਚੱਕ ਥੱਲ ਕਰਨੀ ਹੈ ਉਹ ਵਾਇਆ ਨਾਇਬ ਸਿੰਘ ਸੈਣੀ ਹੋ ਰਹੀ ਹੈ।
ਹੂੰ
ਹੈਰਾਨੀ ਦੀ ਗੱਲ ਇਹ ਹੈ ਕਿ ਕੀ ਪੰਜਾਬ ਦੇ ਵਿੱਚ ਕੋਈ ਸੁਚੱਜਾ ਆਗੂ ਬਾਕੀ ਨਹੀਂ ਬਚਿਆ? ਕਿ ਸੁਨੀਲ ਜਾਖੜ ਨੂੰ ਚੱਕ ਥੱਲ ਕਰਨੀ ਨਹੀਂ ਆਉਂਦੀ? ਭਾਜਪਾ ਵਾਲਿਆਂ ਨੂੰ ਇਸ ਚੀਜ਼ ਤੇ ਵੀ ਗੌਰ ਕਰਨ ਦੀ ਲੋੜ ਹੈ ਕਿ ਪੰਜਾਬ ਦਾ ਵਰਕਰ ਫਿਰ ਕਿਸਾਨਾਂ ਤੋਂ ਕੱਪੜੇ ਪੜਾਉਣ ਦੇ ਲਈ ਰੱਖਿਆ ਹੋਇਆ।
ਹੂੰ
ਖੈਰ, ਨਾਰੰਗ ਸਾਹਿਬ ਤਾਂ ਛੱਡ ਕੇ ਚਲੇ ਗਏ। ਉਹ ਸਾਰੀ ਕਾਰਵਾਈ ਕਿਸੇ ਨੂੰ ਸ਼ਾਮ ਦੇਖੋ ਗਗਨ, ਇਹ ਬਹੁਤ ਵੱਡੇ ਪੱਧਰ ਦੇ ਉੱਤੇ ਲੋਕਾਂ ਨੂੰ ਮਨਾਇਆ ਜਾ ਰਿਹਾ। ਇੱਕ ਬਹੁਤ ਤਕੜੇ ਅਕਾਲੀ ਆਗੂ, ਹਿੰਦੂ ਅਕਾਲੀ ਆਗੂ ਨੂੰ ਮਨਾਉਣ ਦੇ ਲਈ ਜਿਹੜਾ ਸ਼੍ਰੀ ਨਿਵਾਸ ਨੂੰ ਨੇ ਪੂਰੀ ਟਿੱਲ ਦਾ ਜ਼ੋਰ ਲਾਇਆ ਕਿ ਉਹ ਅਕਾਲੀ ਦਲ ਛੱਡ ਕੇ ਭਾਜਪਾ 'ਚ ਆ ਜਾਣ। ਇਹ ਬਹੁਤ ਕੋਸ਼ਿਸ਼ਾਂ ਚੱਲ ਰਹੀਆਂ ਨੇ, ਬਹੁਤ ਆਗੂਆਂ ਨੂੰ ਟੱਚ 'ਚ ਲਿਆ ਜਾ ਰਿਹਾ ਤੇ ਨਾਇਬ ਸਿੰਘ ਸੈਣੀ ਇਹ ਸਾਰਾ ਕੁਝ ਹੈਂਡਲ ਕਰ ਰਹੇ ਨੇ।
ਹੂੰ
ਇਸੇ ਕਰਕੇ ਕਿਤੇ ਨਾਇਬ ਸਿੰਘ ਸੈਣੀ ਨੂੰ ਇਹ ਇਸ਼ਾਰਾ ਤਾਂ ਨਹੀਂ ਸੀਗਾ ਕਿ ਲਓ ਜੀ ਮੈਂ ਤਾਂ ਕਰਤਾ ਕੰਮ, ਤੁਸੀਂ ਹੁਣ ਅੱਗੇ ਹਾਈ ਕਮਾਂਡ ਨਾਲ ਗੱਲ ਕਰੋ ਜੀ। ਪਰ ਇਹ ਵੀ ਗੱਲ ਹੈ ਗਗਨ ਕਿ ਕਿਹਾ ਜਾ ਰਿਹਾ ਕਿ ਐਨਜੀਓ ਹੀ ਹੁਣ ਉਹ ਐਨਜੀਓ ਹੀ ਚਲਾਉਣਗੇ। ਵੈਸੇ ਤਾਂ ਸਿੱਧੂ ਜੋੜਾ ਬੇਸਿਕਲੀ ਹੈ ਐਨਜੀਓ ਚਲਾਉਣ ਵਾਲਾ ਹੀ ਹੈ, ਕਿਉਂਕਿ ਸਿਆਸਤ ਉਹਨਾਂ ਦੇ ਸਿਆਸਤ ਕਰ ਲੈਂਦੇ ਨੇ, ਐ ਨਹੀਂ ਹੈ ਕਿ ਉਹਨਾਂ ਨੂੰ ਸਿਆਸਤ ਦੀ ਸਮਝ ਨਹੀਂ ਹੈ, ਪਰ ਉਹ ਪ੍ਰੈਕਟੀਕਲੀ ਉਹ ਉਹਦੇ ਚ ਓਨੇ ਸਫਲ ਨਹੀਂ ਹੋਏ ਹਜੇ ਤੱਕ ਦੋਵੇਂ ਜਾਣੇ ਜੀ।
ਹੂੰ ਬਾਜਵਾ ਸਾਹਿਬ, ਅੱਜ ਜੰਡਿਆਲਾ ਵਿਖੇ ਕਾਂਗਰਸ ਦੇ ਵੱਲੋਂ ਮਨਰੇਗਾ ਬਚਾਓ ਸੰਗਰਾਮ ਰੈਲੀ ਕੀਤੀ ਗਈ, ਜਿੱਥੇ ਪ੍ਰਤਾਪ ਸਿੰਘ ਬਾਜਵਾ ਨੇ ਬੋਲਦਿਆਂ ਕਿਹਾ ਕਿ ਆਮ ਆਦਮੀ ਪਾਰਟੀ ਦੇ ਬਹੁਤੇ ਆਗੂ ਵਿਦੇਸ਼ ਭੱਜਣ ਦੀ ਫਰਾਕ ਦੇ ਵਿੱਚ ਨੇ ਤੇ ਸਾਡੀ ਸਰਕਾਰ ਆ ਲੈਣ ਦਿਓ, ਅਸੀਂ ਭਗਵੰਤ ਮਾਨ ਨੂੰ ਵੀ ਏਅਰਪੋਰਟ ਤੱਕ ਜਾਣ ਨਹੀਂ ਦੇਣਾ। ਆਖਰਕਾਰ ਕਿਹੜੇ MLA ਜਾਂ ਕਿਹੜੇ ਆਗੂ ਵਿਦੇਸ਼ ਭੱਜਣ ਦੀ ਫਰਾਕ ਦੇ ਵਿੱਚ ਨੇ? ਪ੍ਰਤਾਪ ਸਿੰਘ ਬਾਜਵਾ ਵੱਲੋਂ ਇਹ ਬਿਆਨ ਕਿਉਂ ਦਿੱਤਾ ਗਿਆ ਤੇ ਤੁਸੀਂ ਕੀ ਸੋਚਦੇ ਹੋ?
ਬਿਲਕੁਲ ਗਗਨ, ਦੇਖੋ, ਕਰਪਸ਼ਨ ਦੇ ਚਾਰਜਸ ਤਾਂ ਆਮ ਆਦਮੀ ਪਾਰਟੀ ਨੇ ਆਪਣੇ ਕਈ MLA ਤੇ ਖੁਦ ਹੀ ਲਾ ਲਏ, ਕੁਛ ਕੁ ਦਾ ਹਜੇ ਪਤਾ ਨਹੀਂ ਲੱਗਿਆ, ਆਉਂਦੇ ਸਮੇਂ 'ਚ ਲੱਗ ਜਾਣਾ ਹੈ। ਇੱਕ ਬਠਿੰਡਾ ਜ਼ਿਲ੍ਹੇ ਦਾ MLA ਆ, ਉਹਦੇ ਤੇ ਹੈ ਕਿ ਕਿਸੇ ਸਰਕਾਰੀ ਸਕੀਮ 'ਚੋਂ MLA crore ਰੁਪਏ ਡਕਾਰ ਗਿਆ। ਉਹ ਆਉਂਦੇ ਦਿਨਾਂ 'ਚ, 4-5 ਦਿਨਾਂ 'ਚ ਉਹ ਵੀ ਚੀਜ਼ ਸਪਸ਼ਟ ਹੋ ਜਾਣੀ ਹੈ ਕਿ ਕਿਹੜਾ MLA ਸੀ। ਬਹੁਤ ਵੱਡੇ ਇਲਜ਼ਾਮ ਨੇ ਤੇ ਇੱਕ MLA ਤੇ 30 ਲੱਖ ਦੀ ਕੁਰਸੀ ਵੇਚਣ ਦੇ, ਇੱਕ ਤੇ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਵੱਖ-ਵੱਖ MLA ਤੇ ਲੱਗ ਚੁੱਕੇ ਨੇਗੇ। ਇਹ ਸਾਰੇ ਹੀ ਨੇ ਜਿਨ੍ਹਾਂ ਦੇ ਇਲਜ਼ਾਮ ਲੱਗ ਗਏ, ਜਿਨ੍ਹਾਂ ਦੇ ਹਜੇ ਲੱਗਣ ਵਾਲੇ ਰਹਿੰਦੇ ਆ, ਉਹਨਾਂ ਦੇ ਵਿੱਚੋਂ ਚੁਣਿੰਦਾ ਹੀ ਲੋਕ ਨੇ ਜਿਹੜੇ ਇਮਾਨਦਾਰੀ ਦੇ ਨਾਲ ਕੰਮ ਕਰਦੇ ਰਹੇ, ਜਿਨ੍ਹਾਂ ਦਾ ਕੰਮ ਵੀ ਲੋਕਾਂ 'ਚ ਬੋਲਦਾ ਆ, ਉਹ ਕੁਛ ਕੁ ਉਂਗਲੀਆਂ ਤੇ ਗਿਣੇ ਜਾਣ ਵਾਲੇ ਲੋਕ ਨੇਗੇ। ਇੱਕ ਮਾਨਸਾ ਜ਼ਿਲ੍ਹੇ ਦਾ ਵਿਧਾਇਕ ਹੈ, ਇੱਕ ਦੋ ਹੋਰ ਨੇਗੇ, ਕੁੰਵਰ ਵਿਜੇ ਪ੍ਰਤਾਪ ਨੂੰ ਪਹਿਲਾਂ ਹੀ ਬਾਹਰ ਕੱਢ ਦਿੱਤਾ ਗਿਆ, ਉਹ ਕੁਛ ਕੁ ਚੰਦ ਕੁ ਲੋਕ ਨੇਗੇ। ਭਗਵੰਤ ਮਾਨ ਹੋਰਾਂ ਬਾਰੇ ਵੀ ਤਾਂ ਬਹੁਤ ਸਾਰੀਆਂ ਚਰਚਾਵਾਂ ਨੇਗੀਆਂ, ਹਾਲਾਂਕਿ ਮੈਂ ਕੋਈ ਐਲੀਗੇਸ਼ਨ ਨਹੀਂ ਲਾਉਂਦਾ ਕਿਉਂਕਿ ਮੇਰੇ ਕੋਲ ਉਸਦੇ ਤੱਥ ਨਹੀਂ, ਨਾ ਹੀ ਕੋਈ ਸ਼ਿਕਾਇਤ ਹੈ, ਨਾ ਹੀ ਕੋਈ ਇਸ ਤਰ੍ਹਾਂ ਦੀ ਚੀਜ਼ ਹੈ। ਪਰ ਇੱਕ ਚੀਜ਼ ਜ਼ਰੂਰ ਹੈ ਕਿ ਉਹਨਾਂ ਦੇ ਉੱਤੇ ਬਹੁਤ ਸਾਰੇ ਇਲਜ਼ਾਮ ਵਿਰੋਧੀ ਧਿਰ ਦੇ ਆਗੂ, ਚਾਹੇ ਪ੍ਰਤਾਪ ਬਾਜਵਾ ਨੇ, ਸੁਖਪਾਲ ਖਹਿਰਾ ਨੇ, ਵਿਕਰਮ ਮਜੀਠੀਆ ਨੇ, ਵੱਖ-ਵੱਖ ਆਗੂ ਜਿਹੜੇ ਆ ਉਹ ਸਮੇਂ-ਸਮੇਂ ਤੇ ਲਾਉਂਦੇ ਰਹੇ ਆ। ਹੁਣ ਉਹ ਇਹ ਤਾਂ ਸਮਾਂ ਦੱਸੂਗਾ ਕਿ ਕੌਣ ਕਿਹਨੂੰ ਏਅਰਪੋਰਟ ਟੱਪਣ ਦਿੰਦਾ ਜਾਂ ਨਹੀਂ ਦਿੰਦਾ, ਹਵਾਈ ਅੱਡੇ ਤੋਂ ਕੌਣ ਮੋੜ ਲਿਆਉਂਦਾ। ਪਰ ਮੈਨੂੰ ਲੱਗਦਾ ਹੁੰਦਾ ਕਿ ਜਦੋਂ ਕੋਈ ਐਸੀ ਗੱਲ ਹੁੰਦੀ ਹੈ ਫਿਰ ਸੈਟਿੰਗਾਂ ਹੋ ਕੇ ਹੀ ਹੁੰਦੀ ਹੈ। ਬਾਜਵਾ ਹੋਰੀ ਸਿਆਸੀ ਤੌਰ ਤੇ ਇਹ ਬਿਆਨ ਸੋਹਣੇ ਲੱਗਦੇ ਆ, ਤਾੜੀਆਂ ਚੰਗੀਆਂ ਵੱਜਦੀਆਂ ਅਜਿਹੇ ਬਿਆਨਾਂ ਦੇ ਉੱਤੇ, ਤੇ ਸੋਸ਼ਲ ਮੀਡੀਆ ਦੇ ਉੱਤੇ ਇਹਨਾਂ ਦੇ ਜਿਹੜੇ ਵੀਡੀਓਜ਼ ਦੇ ਅੰਦਰ ਚੰਕ ਬਹੁਤ ਸੋਹਣੇ ਨਿਕਲਦੇ ਆ, ਪਰ ਸੱਚਾਈ ਇਹਦੇ ਉਲਟ ਹੈ। ਇਹ ਸਾਰੇ ਥਾਪੀਆਂ ਮਾਰਦੇ ਸੀ ਕਾਂਗਰਸੀ ਕਿ ਸੁਖਬੀਰ ਕੇ ਅਸੀਂ ਟੰਗੇ ਲੋ ਟੰਗੇ ਲੋ। ਬੇਅਦਬੀ ਵਾਲੇ ਕੇਸ 'ਚ ਇਹਨਾਂ ਤੋਂ ਸੁਖਬੀਰ ਕੇ ਵੀ ਨਹੀਂ ਟੰਗੇ ਗਏ। ਬੇਅਦਬੀ ਵਾਲੇ ਕੇਸ ਤੋਂ ਇਲਾਵਾ ਇਹ ਕਹਿੰਦੇ ਸੀਗੇ ਵੀ ਸਿਰਫ PRTC ਹੀ ਚੱਲੂਗੀ, ਤੇ ਔਰਬਿਟ ਵਾਲੇ ਅੱਜ ਵੀ ਲੋਕਾਂ ਦੇ ਗਲਮਿਆਂ 'ਚੋਂ ਵੀ ਹੱਥ ਪਾਉਂਦੇ ਫਿਰਦੇ ਆ। ਯਾਨੀ ਕਿ ਇਹ ਗੱਲਾਂ ਨੇਗੀਆਂ, ਪਰ ਇਹ ਗੱਲ 'ਚ ਕੋਈ ਇਨਕਾਰ ਨਹੀਂ ਹੈ ਕਿ ਬਹੁਤ ਸਾਰੇ ਲੋਕ ਵਿਦੇਸ਼ ਭੱਜਣ ਦੀ ਤਿਆਰੀ ਦੇ ਵਿੱਚ ਨੇ। ਲੋਕਾਂ ਨੇ ਪੀਆਰਾਂ ਲੈ ਲਈਆਂ, ਕਿਸੇ ਨੇ USA ਦੀ, ਕਿਸੇ ਨੇ ਆਸਟ੍ਰੇਲੀਆ ਦੀ, ਕਿਸੇ ਨੇ ਕੈਨੇਡਾ ਦੀ, ਜਿੱਥੇ ਜਿਹਦਾ ਦਾਅ ਲੱਗਦਾ ਰਿਹਾ।
ਵੇਅਰ ਹਾਊਸ ਬਾਜਵਾ ਸਾਹਿਬ, ਵੇਅਰ ਹਾਊਸ ਵੀ ਖਰੀਦ ਲਿਆ ਇੱਕ MLA ਨੇ।
ਬਿਲਕੁਲ, ਬਹੁਤ ਚੀਜ਼ਾਂ ਨੇ, ਵੇਅਰ ਹਾਊਸ ਖਰੀਦ ਲਏ, ਜ਼ਮੀਨਾਂ ਖਰੀਦਣ ਦੀਆਂ ਖਬਰਾਂ ਵੀ ਨੇ ਕਿ ਅਸੀਂ ਹਜੇ ਇਸ ਕਰਕੇ ਇਹ ਗੱਲ ਨੂੰ ਪੁਖਤਗੀ ਦੇ ਨਾਲ ਨਹੀਂ ਕਹਿ ਸਕਦੇ ਕਿਉਂਕਿ ਸਾਡੇ ਕੋਲ ਇਹਦੇ ਤੱਥ ਨਹੀਂ ਹਨ ਮੌਜੂਦ। ਪਰ ਜਦੋਂ ਸਾਡੇ ਕੋਲ ਤੱਥ ਹੋਏ, ਅਸੀਂ ਆਪਣੇ ਦਰਸ਼ਕਾਂ ਨੂੰ ਇਹ ਵੀ ਦੱਸਾਂਗੇ ਕਿ ਕਿਹੜੇ ਨੇ ਕਿੱਥੇ ਕੀ ਕੀ ਖਰੀਦਿਆ ਹੈ, ਜਦੋਂ ਵੀ ਇਹ ਐਸਟੈਬਲਿਸ਼ ਫੈਕਟ ਹੋ ਗਿਆ। ਪਰ ਇਹ ਚਰਚਾਵਾਂ ਨੇਗੀਆਂ। ਪ੍ਰਤਾਪ ਬਾਜਵਾ ਦੇਖੋ ਰੋਕ ਪਾਉਂਦੇ ਆ ਕਿ ਨਹੀਂ ਪਾਉਂਦੇ, ਇਹ ਤਾਂ ਸਮਾਂ ਦੱਸ ਸਕਦਾ ਹੈ, ਪਰ ਤਿਆਰ ਬਹੁਤ ਨੇਗੇ ਵਿਦੇਸ਼ ਭੱਜਣ ਦੇ ਲਈ ਤੇ ਲਿਸਟ ਬਹੁਤ ਲੰਬੀ ਹੈ। ਜੀ ਗਗਨ।
ਬਾਜਵਾ ਸਾਹਿਬ, ਉਧਰ ਮੁੱਖ ਮੰਤਰੀ ਭਗਵੰਤ ਮਾਨ ਤੋਂ ਅਸਤੀਫਾ ਮੰਗਣ ਦੀ ਮੰਗ ਉੱਠੀ ਹੈ। ਅਸਤੀਫਾ ਕਿਉਂ ਮੰਗਿਆ ਗਿਆ, ਕਿਸ ਨੇ ਮੰਗਿਆ?
ਬਿਲਕੁਲ ਗਗਨ, ਅਸਤੀਫਾ ਮੰਗਿਆ ਜਾਣਾ ਚਾਹੀਦਾ ਸੀ। ਮੈਨੂੰ ਤਾਂ ਇਹ ਹੈਰਾਨਗੀ ਦੀ ਗੱਲ ਹੈ ਕਿ ਪ੍ਰਿੰਸੀਪਲੀ ਕਾਂਗਰਸ ਵਿਰੋਧੀ ਧਿਰ 'ਚ ਹੋਣ ਦੇ ਬਾਵਜੂਦ ਐਡੇ ਵੱਡੇ ਸੈਂਸਿਟਿਵ ਇਸ਼ੂ ਤੇ ਚੁੱਪ ਹੈ।
ਹੂੰ
ਅੱਜ ਦਿਨ ਦਿਹਾੜੇ ਕਿਸੇ ਹੋਰ ਦਾ ਨਹੀਂ, ਆਮ ਆਦਮੀ ਪਾਰਟੀ ਦੇ ਹੀ ਇੱਕ ਵਰਕਰ ਦਾ ਜਿਹੜਾ ਉਹ ਕਤਲ ਕਰ ਦਿੱਤਾ ਗਿਆ।
ਹੂੰ
ਅੰਨਾ ਕਹਿਰ, ਐਡੀ ਭੀੜ ਭਰਿਆ ਇਲਾਕਾ, ਐਡਾ ਵੱਡਾ ਸ਼ਹਿਰ, ਪੁਲਿਸ ਕਮਿਸ਼ਨਰੇਟ ਹੋਵੇ ਉਸ ਸ਼ਹਿਰ ਦੇ ਅੰਦਰ ਇਹ ਕੁਛ ਵਾਪਰ ਜਾਵੇ।
ਹੂੰ ਹੂੰ
ਦਰਅਸਲ ਸੁਖਬੀਰ ਸਿੰਘ ਬਾਦਲ ਨੇ ਕਿਹਾ ਹੈ ਕਿ ਜਨਵਰੀ ਮਹੀਨੇ 'ਚ ਹੀ ਸੂਬੇ ਦੇ ਅੰਦਰ 25 ਕਤਲ ਹੋ ਚੁੱਕੇ ਨੇਗੇ। ਇਹ ਬਹੁਤ ਵੱਡਾ ਅੰਕੜਾ ਹੈ।
ਹੂੰ
ਜੇ ਇਹਨੂੰ ਕੈਲਕੂਲੇਟ ਕਰਕੇ ਦੇਖੀਏ ਤਾਂ ਦਿਨ ਦੀ ਇੱਕ ਐਵਰੇਜ ਨਿਕਲ ਆਉਂਦੀ ਹੈ ਕਤਲ ਦੀ।
ਹੂੰ
ਕੀ ਸਰਕਾਰ ਦੀ ਕੋਈ ਜ਼ਿੰਮੇਵਾਰੀ ਹੈ ਜਾਂ ਫਿਰ ਟਿੱਚਰਾਂ ਕਰਨੀਆਂ, ਚੁਟਕਲੇ ਸੁਣਾਉਣੇ ਹੀ ਆਉਂਦੇ ਨੇਗੇ?
ਹੂੰ
ਪੁਲਿਸ ਮੁਖੀ ਤੁਹਾਡੇ ਤੋਂ ਹਜੇ ਤੱਕ ਪੱਕਾ ਨਹੀਂ ਲੱਗ ਸਕਿਆ, ਉਹ ਵੀ ਸਿਆਸਤਾਂ ਦੇ ਕਾਰਨ। SSP Mohali ਦੀ ਕੱਲ ਫਜ਼ੀਲਤ ਹੋਈ ਮਾਨਯੋਗ ਪੰਜਾਬ ਅਤੇ ਹਰਿਆਣਾ ਉੱਚ ਅਦਾਲਤ ਦੇ ਅੰਦਰ, ਹਾਈ ਕੋਰਟ ਦੇ ਅੰਦਰ। ਇਹ ਚੀਜ਼ਾਂ ਨੇ ਜਿਸ ਕਰਕੇ ਅੱਜ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਨੂੰ ਅਸਤੀਫਾ ਦੇਣਾ ਚਾਹੀਦਾ, ਨੈਤਿਕ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ।
ਹੂੰ ਹੂੰ
ਮੁੱਖ ਮੰਤਰੀ ਕੋਲੇ ਗ੍ਰਹਿ ਵਿਭਾਗ ਵੀ ਹੈ, ਮੁੱਖ ਮੰਤਰੀ ਇਸ ਸੂਬੇ ਦੇ ਹੋਮ ਮਿਨਿਸਟਰ ਵੀ ਨੇ, ਲਾਅ ਐਂਡ ਆਰਡਰ ਦੀ ਜ਼ਿੰਮੇਵਾਰੀ ਸਾਰੀ ਦੀ ਸਾਰੀ ਉਹਨਾਂ ਦੀ ਹੈ। ਪਰ ਅਸਤੀਫਾ ਹੁਣ ਦਵੇ ਕੌਣ? ਲੋਕਾਂ ਨੇ ਇੰਨੀ ਵੱਡੀ ਮੈਜੋਰਟੀ ਦਿੱਤੀ ਹੈ, ਕੋਈ ਧਰਨਾ ਨਹੀਂ ਇਸ ਮਾਮਲੇ 'ਚ, ਕੋਈ ਪ੍ਰਦਰਸ਼ਨ ਨਹੀਂ, ਲੋਕਾਂ ਦੇ ਮੁੰਡੇ ਕੁੜੀਆਂ ਮਰ ਰਹੇ ਨੇਗੇ। ਬਾਕੀ ਪੰਜਾਬ ਕਹਿੰਦਾ ਕਿ ਜੀ ਚਲੋ ਸਾਨੂੰ ਫ੍ਰੀ ਬਿਜਲੀ ਮਿਲੀ ਜਾਂਦੀ ਹੈ, ਚੰਗੀ ਗੱਲ ਹੈ, ਜੋ ਬਾਕੀਆਂ ਨੂੰ ਉਹ ਫ੍ਰੀ ਬਿਜਲੀ ਤੇ 24 ਘੰਟੇ ਮੋਟਰ ਵਾਲੀ ਬਿਜਲੀ ਉਹ ਵੀ ਫ੍ਰੀ, ਉਹ ਮੁਬਾਰਕ ਹੋਵੇ। ਪਰ ਜਿਹੜੀ ਅਮਨ ਕਾਨੂੰਨ ਦੀ ਸਥਿਤੀ ਹੈ, ਹੁਣ ਅੱਜ ਸੁਖਜਿੰਦਰ ਰੰਧਾਵਾ ਕਹਿੰਦੇ ਕਿ ਤੁਸੀਂ ਪ੍ਰਹਾਰ ਆਪਰੇਸ਼ਨ ਗੈਂਗਸਟਰਾਂ ਦੇ ਖਿਲਾਫ ਚਲਾਇਆ ਸੀ ਕਿ ਗੈਂਗਸਟਰਾਂ ਨੇ ਤੁਹਾਡੇ ਖਿਲਾਫ ਚਲਾਇਆ ਸੀ?
ਹੂੰ
ਜਾਣੀ ਕਿ ਇਨਕਾਊਂਟਰ ਕੀਤੇ ਗਏ।
ਹੂੰ
ਪਹਿਲਾਂ ਗਿੱਟਿਆਂ 'ਚ ਗੋਲੀਆਂ ਵੱਜਦੀਆਂ ਸੀ, ਹੁਣ ਇਨਕਾਊਂਟਰ ਵੈਸੇ ਹੀ ਜਾਨ ਤੋਂ ਜਾਂਦੇ ਰਹੇ ਗੈਂਗਸਟਰ ਜਾਂ ਜਿਹੜੇ ਵੀ ਬੰਦੇ ਫੜੇ ਜਾਂਦੇ ਰਹੇ।
ਜੀ।
ਮੈਂ ਕਹਿੰਦਾ ਕਿ ਠੀਕ ਹੈ, ਕਰ ਲਏ ਤੁਸੀਂ, ਪਰ ਇਹਦਾ ਕੋਈ ਰਿਜ਼ਲਟ ਤਾਂ ਦਿਓ ਕਿ ਇਹਦੇ ਨਾਲ ਦਹਿਸ਼ਤ ਪੈਦਾ ਕਰਤੀ ਪੁਲਿਸ ਨੇ ਤੇ ਹੁਣ 5% 2% ਦੀ ਘਟਨਾਵਾਂ ਘਟ ਗਈਆਂ। ਘਟਨਾਵਾਂ ਤਾਂ ਉੱਥੇ ਦੀਆਂ ਉੱਥੇ ਨੇ, ਸਗੋਂ ਇੱਕ ਅੱਧੀ ਵਧੀ ਹੋ ਸਕਦੀ ਹੈ। ਤੇ ਦੂਜੀ ਗੱਲ ਇਸੇ ਮਾਮਲੇ ਦੇ ਵਿੱਚ ਗਗਨ ਇਹ ਹੈ ਕਿ ਕਾਂਗਰਸ ਦੇ ਵਿਧਾਇਕ ਜਲੰਧਰ ਛਾਉਣੀ ਤੋਂ ਪ੍ਰਗਟ ਸਿੰਘ ਕਹਿੰਦੇ ਕਿ ਜੋ ਹਾਲਾਤ ਸੂਬੇ ਦੇ ਬਣਾ ਦਿੱਤੇ ਗਏ ਨੇ ਜਾਂ ਬਣ ਗਏ ਨੇ ਲਾਅ ਐਂਡ ਆਰਡਰ ਦੇ ਮਸਲੇ ਤੇ, ਅਮਨ ਕਾਨੂੰਨ ਦੀ ਸਥਿਤੀ ਦੇ ਮਾਮਲੇ 'ਚ, ਤਾਂ ਪੰਜਾਬ 'ਚ ਰਾਸ਼ਟਰਪਤੀ ਰਾਜ ਲਾ ਦੇਣਾ ਚਾਹੀਦਾ।
ਹੂੰ ਹੂੰ
ਖੈਰ, ਇਹ ਵਿਰੋਧੀ ਧਿਰਾਂ ਅਕਸਰ ਮੰਗ ਕਰਦੀ ਰਹੀ ਜੀ।
ਹੂੰ ਨਹੀਂ ਨਹੀਂ ਨਹੀਂ, ਇੱਥੇ ਸਹੀ ਕਰਦਾ ਹਰਿੰਦਰ ਬਾਜਵਾ, ਉਹਨਾਂ ਨੇ ਇਹ ਖਦਸ਼ਾ ਪ੍ਰਗਟਾਇਆ ਵੀ ਕਿ ਰਾਜ ਲਾਉਣ ਦੀ ਤਿਆਰੀ 'ਚ ਹੈ ਕੰਮ।
ਮਾਫ ਕਰਨਾ, ਮੈਂ ਮਿਸਕੋਟ ਕਰ ਚੱਲਿਆ ਸੀ। ਵੀ ਉਹੀ ਗੱਲ ਹੈ ਨਾ ਕਿ ਹਾਲਾਤ ਜਿਹੜੇ ਨੇ ਇੰਨੇ ਬੇਕਾਬੂ ਨੇ, ਫਿਰ ਇਹੀ ਹੋ ਸਕਦਾ ਹੈ ਹੱਲ।
ਹੂੰ
ਵੈਸੇ ਮੈਂ ਇਸ ਹੱਲ ਦਾ ਹਾਮੀ ਨਹੀਂ ਹਾਂ ਕਦੇ ਵੀ ਕਿ ਇਹ ਇਸ ਤਰ੍ਹਾਂ ਚੁਣੀ ਹੋਈ ਸਰਕਾਰ ਨੂੰ ਲਾਂਭੇ ਕੀਤਾ ਜਾਵੇ, ਇਹ ਇੱਕ ਬਹੁਤ ਖਤਰਨਾਕ ਰੁਝਾਨ ਹੈ। ਪਰ ਚੁਣੀ ਹੋਈ ਸਰਕਾਰ ਦੇ ਵੀ ਕੁਝ ਫਰਜ਼ ਨੇ, ਜਿਹੜੇ ਉਹਨੂੰ ਨਿਭਾਉਣੇ ਚਾਹੀਦੇ ਨੇ।
ਹੂੰ
ਅਮਨ ਕਾਨੂੰਨ ਦੀ ਸਥਿਤੀ ਚਿੰਤਾਜਨਕ ਹੈ। ਇਹ ਗੱਲ ਸਰਕਾਰ ਨੂੰ ਚਲੋ ਮੀਡੀਆ 'ਚ ਨਹੀਂ, ਖੁੱਲ੍ਹੇਆਮ ਨਹੀਂ, ਅੰਦਰ ਬੈਠ ਕੇ ਘੱਟੋ ਘੱਟ ਮੰਨ ਕੇ ਇਹਦੇ ਤੇ ਕਾਰਵਾਈ ਕਰਨੀ ਚਾਹੀਦੀ ਹੈ ਕਿ ਜਿਹੜਾ ਇਹ ਖਿਲਾਰਾ ਹੈ ਇਹਨੂੰ ਸਮੇਟਿਆ ਜਾਵੇ। ਸਿਰਫ ਫੋਟੋਆਂ ਖਿਚਾਉਣ ਦੇ ਲਈ ਨਿੱਕੀ ਮੋਟੀ ਕਾਰਵਾਈ ਨੂੰ ਨਾਂ ਦੇ ਦੇਣਾ ਜੀ ਫਲਾਨਾ ਯੁੱਧ ਧਮਕਾਨਾ ਯੁੱਧ, ਤੇ ਉਹਦੇ ਨਾਲ ਫੋਟੋਆਂ ਚੰਗੀਆਂ ਆ ਜਾਂਦੀਆਂ ਨੇ, ਅਖਬਾਰਾਂ 'ਚ ਸੁਰਖੀਆਂ ਸੋਹਣੀਆਂ ਲੱਗ ਜਾਂਦੀਆਂ ਨੇਗੀਆਂ, ਪਰ ਉਹਦਾ ਫਾਇਦਾ ਪੰਜਾਬ ਦੇ ਆਮ ਲੋਕਾਂ ਨੂੰ ਫਿਲਹਾਲ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ। ਜੀ ਗਗਨ।
ਉਧਰ ਬਾਜਵਾ ਸਾਹਿਬ, ਅੱਜ ਕਿਸਾਨਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ ਤੇ ਉਹਨਾਂ ਦੇ ਨਾਲ ਬਦਸਲੂਕੀ ਵੀ ਕੀਤੀ। ਆਖਰਕਾਰ ਕੀ ਸੀ ਪੂਰਾ ਮਸਲਾ, ਕਿਸਾਨ ਕਿਉਂ ਸੜਕਾਂ ਤੇ ਫਿਰ ਉਤਰ ਆਏ?
ਗਗਨ, ਸਰਕਾਰ ਦੇ ਕੋਲੇ ਹੁਣ ਕੁਝ ਨਹੀਂ ਬਚਿਆ। ਸਰਕਾਰ ਨਾ ਗੱਲਬਾਤ ਕਰ ਸਕਦੀ ਹੈ, ਨਾ ਹੀ ਗੱਲਬਾਤ ਕਰਨ ਦੀ ਪੋਜੀਸ਼ਨ 'ਚ ਹੈ। ਸਰਕਾਰ ਨੇ ਵੱਡੇ ਵੱਡੇ ਵਾਅਦੇ ਕੀਤੇ ਸੀ। ਸਰਕਾਰ ਨੂੰ ਹੁਣ ਪੁੱਛਿਆ ਜਾਣਾ ਚਾਹੀਦਾ ਕਿ ਖੇਤੀ ਨੀਤੀ ਕਿੱਥੇ ਹੈ ਜਿਹਦੇ ਟਾਰਾਂ ਮਾਰੀਆਂ ਜਾਂਦੀਆਂ ਸੀਗੀਆਂ। ਸਰਕਾਰ ਪਹਿਲਾਂ MSP ਤੇ ਇਹ ਬੜਾ ਥਾਲੀਆਂ ਖੜਕਾਉਂਦੇ ਸੀਗੇ, ਪਰ ਗੱਲ ਇਹ ਹੈ ਅੱਜ BKU Ugrahan ਦਾ ਬਠਿੰਡੇ 'ਚ ਪੱਕਾ ਮੋਰਚਾ ਲੱਗਣਾ ਸੀ। ਮੋਰਚੇ ਨੂੰ ਰੋਕਣ ਦੇ ਲਈ, ਕਮਜ਼ੋਰ ਕਰਨ ਦੇ ਲਈ ਥਾਂ ਥਾਂ ਲਾਠੀ ਚਾਰਜ ਕੀਤੇ ਗਏ, ਥਾਂ ਥਾਂ ਨਾਕੇ ਲਾਏ ਗਏ, ਯਾਨੀ ਕਿ ਸਰਕਾਰ ਪੂਰੀ ਤਰ੍ਹਾਂ ਨਾਲ ਸਰਕਾਰੀ ਤੌਰ ਤੇ ਪੁਲਿਸ ਤੋਂ ਗੁੰਡਾਗਰਦੀ ਕਰਾ ਰਹੀ ਹੈ। BKU Ugrahan ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਉੱਘੇ ਕਿਸਾਨ ਆਗੂ ਨੇ ਤੇ ਸਮਝਦਾਰ ਕਿਸਾਨ ਆਗੂਆਂ ਦੇ ਵਿੱਚ ਸ਼ਾਮਲ ਨੇ। ਉਹਨਾਂ ਨੂੰ ਸਵੇਰੇ ਚੱਕਣ ਦੇ ਲਈ ਪੁਲਿਸ 5 ਵਜੇ ਪਹੁੰਚ ਗਈ। ਯਾਨੀ ਕਿ ਉਹ ਕੋਈ ਖਾੜਕੂ ਨੇ, ਕੋਈ ਅੱਤਵਾਦੀ ਨੇ, ਕੋਈ ਉਹ ਪਾਕਿਸਤਾਨ ਨੂੰ ਤਾਰ ਟੱਪ ਕੇ ਆਏ ਨੇ। ਚੱਕਰ ਕੀ ਹੈ? ਪੰਜਾਬ ਦੇ ਲੋਕ ਨੇ। ਜੇ ਪੰਜਾਬ ਦੇ ਲੋਕ ਹੀ ਧਰਨਾ ਨਹੀਂ ਦੇ ਸਕਦੇ, ਆਪਣੇ ਸੂਬੇ 'ਚ ਧਰਨਾ ਨਹੀਂ ਦੇ ਸਕਦੇ, ਜੇ ਆਪਣੀਆਂ ਮੰਗਾਂ ਲਈ ਨਹੀਂ, ਫਿਰ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਆਮ ਆਦਮੀ ਪਾਰਟੀ ਵਾਲੇ ਇਹ ਕਹਿੰਦੇ ਕਿ ਅਸੀਂ ਧਰਨਿਆਂ 'ਚੋਂ ਨਿਕਲੇ ਹੋਏ ਹਾਂ, ਕੀ ਇਹਨਾਂ ਨੂੰ ਡਰ ਹੈ ਕੋਈ ਧਰਨਿਆਂ 'ਚੋਂ ਹੋਰ ਨਿਕਲ ਜੂ? ਮੈਨੂੰ ਜਿੱਥੇ ਤੱਕ ਪਤਾ ਕਿ ਉਗਰਾਹਾਂ ਉਹਨਾਂ ਦੀ ਇਹ ਅਪਰੋਚ ਨਹੀਂ ਹੈ ਕਿ ਉਹ 'ਚੋਂ ਕੋਈ ਸਿਆਸੀ ਪਾਰਟੀ ਕੱਢਣੀ। ਜੇ ਉਹਨਾਂ ਨੇ ਕੱਢਣੀ ਹੁੰਦੀ ਤਾਂ ਬਹੁਤ ਸਮਾਂ ਪਹਿਲਾਂ ਕੱਢ ਲੈਂਦੇ ਤੇ ਸ਼ਾਇਦ ਆਮ ਆਦਮੀ ਪਾਰਟੀ ਅੱਜ ਵਜੂਦ 'ਚ ਵੀ ਨਾ ਹੁੰਦੀ। ਗੱਲ ਇਹ ਹੈ ਕਿ ਜਿਹੜੇ ਲੋਕ ਹੱਕ ਮੰਗਦੇ ਨੇ, ਜਿਹੜੇ ਕਿਸਾਨਾਂ ਦੀਆਂ ਸਮੱਸਿਆਵਾਂ ਨੇ, ਉਹ ਸਾਰਿਆਂ ਦੇ ਸਾਹਮਣੇ ਨੇ, ਉਹ ਕਿਸੇ ਤੋਂ ਲੁਕੀਆਂ ਛਿਪੀਆਂ ਨਹੀਂ ਹਨ। ਤੇ ਉਹਨਾਂ ਸਮੱਸਿਆਵਾਂ ਤੇ ਹੱਲ ਦੀ ਬਜਾਏ ਤੁਸੀਂ ਦਮਨ ਦੀ ਨੀਤੀ ਅਪਣਾਓਗੇ, ਉਦੋਂ ਫਿਰ ਮਾਮਲਾ ਗੜਬੜ ਹੋਣਾ। ਮੈਨੂੰ ਲੱਗਦਾ ਕਿ ਭੁੰਡਾ ਦੇ ਖੱਖੜ ਨੂੰ ਹੀ ਛੇੜਨ ਦਾ ਕੰਮ ਕਰ ਰਹੀ ਹੈ ਸਰਕਾਰ, ਤੇ ਇਹ ਕਾਫੀ ਆਉਂਦੇ ਦਿਨਾਂ ਦੇ ਵਿੱਚ ਮਾਲਵੇ ਦੇ ਅੰਦਰ ਆਮ ਆਦਮੀ ਪਾਰਟੀ ਲਈ ਇੱਕ ਡੂੰਘੀ ਸੱਟ ਵਜੋਂ ਸਾਬਤ ਹੋ ਸਕਦੀਆਂ ਨੇ ਇਹ ਹਰਕਤਾਂ। ਜੀ।
ਸਾਨੂੰ ਖਾਸ ਪ੍ਰੋਗਰਾਮ ਮੁੱਦਾ ਔਨ ਪੁਆਇੰਟ ਦੇ ਵਿੱਚੋਂ ਸਾਨੂੰ ਦਿਓ ਇਜਾਜ਼ਤ, ਧੰਨਵਾਦ।